ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਆ ਆਪਣੇ ਚੈਨਲ ਤੇ Sidhu farm HND ਤੇ। ਤੇ ਨਵੀਂ ਵੀਡੀਓ ਦੇ ਨਾਲ ਸਵਾਗਤ ਆ ਤੁਹਾਡਾ। ਅੱਜ ਆਪਾਂ ਬੀਜ ਰਹੇ ਹਾਂ ਆਲੂ। ਆਪਾਂ ਤੁਹਾਨੂੰ ਨਾ ਮੋਟਾ ਮੋਟਾ ਮਤਲਬ ਸਾਰਾ ਹੀ ਤੁਹਾਨੂੰ ਲਗਭਗ ਸਾਰਾ ਹੀ ਹਿਸਾਬ ਕਿਤਾਬ ਹਰੇਕ ਚੀਜ਼ ਦਾ, ਹਰੇਕ ਫਸਲ ਦਾ ਆਪਾਂ ਦੱਸਿਆ ਕਰਾਂਗੇ। ਜਿਹੜੀ ਘੱਟ ਨਿਕਲਿਆ ਕਰੂ ਉਹ ਘੱਟ ਦੱਸਿਆ ਕਰਾਂਗੇ, ਜਿਹੜੀ ਵੱਧ ਨਿਕਲਿਆ ਕਰੂ ਆਪਾਂ ਉਸ ਹਿਸਾਬ ਨਾਲ ਜਿਵੇਂ ਜਿਵੇਂ ਵੀ ਫਸਲ ਹੋਇਆ ਕਰੂ ਆਪਣੀ ਤੇ ਉਵੇਂ ਉਵੇਂ ਦੱਸਿਆ ਕਰਾਂਗੇ, ਠੀਕ ਆ। ਤੇ ਆਪਣੀ ਜੀਰੀ ਹਜੇ ਮੱਕੀ ਵਾਲੇ ਵਾਹਣ ਚੋਂ ਵੱਢਣ ਵਾਲੀ ਪਈ ਆ ਤੇ ਇਹ ਚੋਂ ਆਪਾਂ ਵੱਢ ਕੇ ਲੈ ਗਏ ਸੀਗੇ। ਇਹ ਮਸ਼ੀਨ ਹੈ ਜੀ ਬੈੱਡ ਵਾਲੀ, ਇਹ ਬੈੱਡ ਜਿਵੇਂ ਆਪਾਂ ਮੱਕੀ ਬੀਜ ਦਿੰਦੇ ਬੈੱਡ ਵਾਲੀ, ਉਵੇਂ ਆਲੂ ਬੀਜਦੀ ਆ ਇਹ। ਬਾਕੀ ਆਪਾਂ ਦਿਖਾਉਣਾ ਤੁਹਾਨੂੰ ਖਾਲੀ ਖੁਲੀ ਕਿਵੇਂ ਬਣਦੀ ਆ। ਗਿੱਲ ਵਧੀਆ ਵੱਟ ਖੜੀ ਜਾਣੀ ਆ, ਸਾਨੂੰ ਤਾਂ ਐਸੀ ਵਾਹਣ ਜਾਂ ਸੁੱਕ ਗਿਆ ਵਾਹਵਾ, ਖਾਸੇ ਦਿਨ ਹੋ ਗਏ ਵੱਢੀ ਨੂੰ। ਵਧੀਆ ਬਣਦੀ ਲੈ ਖਾਲੀ ਲੈ, ਟੌਪ ਦੀ ਪੂਰੀ ਕੁਆਲਿਟੀ। ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਪਲਾਉ ਵੀ ਆਪਣੇ ਨਾਲ ਫਿਰਿਆ ਸੀਗਾ, ਉਹ ਖੜਾ ਝੋਟਾ। ਸਾਨੂੰ ਐ ਸੀ ਅੱਜ ਵੀ ਵਾਹੁਣਾ ਪਊਗਾ, ਇਹ ਕਹਿੰਦਾ ਨਹੀਂ ਵਾਹੁਣਾ ਨਹੀਂ ਪੈਣਾ। ਤੇ ਠੀਕ ਆ, ਬਾਕੀ ਗੱਲਬਾਤ ਓਕੇ ਆ। ਇੱਧਰ ਤਾਂ ਆਪਣਾ ਬੀਜਣਾ ਹੀ ਸੀਗਾ, ਠੀਕ ਆ, ਜਿਹੜਾ ਸਵਾ ਕਿੱਲਾ। ਤੇ ਇੱਧਰ ਆਪਾਂ ਨੂੰ ਐ ਸੀਗਾ ਵੀ ਸਰੋਂ ਬੀਜਣੀ ਆ। ਹੁਣ ਜੇ ਤਾਂ ਇੱਧਰੋਂ ਬੀਜ ਬਚ ਗਿਆ, ਬੀਜ ਥੋੜਾ ਜਿਹਾ ਛੋਟੇ, ਮਤਲਬ ਸਾਈਜ਼ ਛੋਟਾ ਬੀਜ ਦਾ, ਜੇ ਤਾਂ ਇੱਧਰੋਂ ਬਚ ਗਿਆ ਬੀਜ ਫਿਰ ਤਾਂ ਇੱਧਰ ਪਾ ਦਾਂਗੇ ਨਾਲ ਨਾਲ। ਜੇ ਦੋ ਦੋ ਚਾਰ ਸਿਆੜ ਨਿਕਲਦੇ ਹੋ, ਜਿੰਨੇ ਵੀ ਗੇੜੇ ਲੱਗਦੇ ਹੋਣ ਉਹਨੇ ਲਾ ਦਿਆਂਗੇ। ਤੇ ਬਾਕੀ ਪਰੇ ਸਰੋਂ ਬੀਜ ਦਾਂਗੇ ਪਾ ਕੇ ਵੱਟ। ਉਹ ਸਾਡੇ ਨਾਲ ਵੱਡਾ ਉਹ ਕਰੀ ਜਾਂਦਾ, ਇੱਕ ਮਸ਼ੀਨ ਤੇ ਖੜਾ, ਇੱਕ ਪਟਾਸ ਜਿਹਾ ਸਿੱਟੀ ਜਾਂਦਾ। ਮੈਂ ਹੀ ਭਰਦਾ ਝੋਲਾ, ਸਿੱਟਦੀ ਫਿਰ ਦਵਾ ਦਵ। ਮਿਲਦੇ ਆ ਤੁਹਾਨੂੰ ਗਾਂਹ, ਆਪਾਂ ਬੀਜ ਲਈਏ ਪੰਜ ਚਾਰ ਕਿੱਲੇ ਬੀਜ ਲਈਏ ਨਾ। ਲਓ ਮਿੱਤਰੋ, ਪੱਤੀ ਟੁੱਟ ਗਈ ਜੇ, ਇੱਕ ਪੱਤੀ ਲਾਉਣ ਆਏ ਆਗੇ। ਐਂ ਲੱਗ ਜਾਂਦਾ ਟਾਈਮ ਥੋੜੇ ਥੋੜੇ ਨਾਲ ਹੀ। ਉਹ ਜੀ ਮਿੱਤਰੋ, ਆ ਗਏ ਸੀਗੇ ਆਪਾਂ ਉਹ ਕਰਾ ਕੇ ਪੱਤੀ ਦੀ ਸੱਟ। ਚੱਲ ਪਿਆ ਕੰਮ ਹੁਣ। ਬਹੁਤ ਸੋਹਣੀਆਂ ਵੱਟਾਂ ਬਣਦੀਆਂ ਨੇ। ਸਫਾਈ ਬਹੁਤ ਆ ਮਸ਼ੀਨ ਦੀ।
ਬਣ ਰਹੀ ਨਾ ਗੱਲਬਾਤ ਪੂਰੀ ਵੱਟ ਦੀ। ਹਾਂਜੀ ਮਿੱਤਰੋ, ਤੇ ਦੂਜਾ ਦਿਨ ਅੱਜ। ਕੱਲ੍ਹ ਬੀਜ ਤੇ ਸੀਗੇ ਆਲੂ ਤੇ ਅੱਜ ਸਾਈਡਾਂ ਸੂਡਾਂ ਚੜ੍ਹਾ ਦਈਏ, ਮੱਥੇ ਮੱਥੇ ਜਾਣਾ ਚੜ੍ਹਾ ਕੇ ਦੱਬ ਦਈਏ ਬੀਜ ਵਿੱਚ। ਨਾਲੇ ਉਹ ਉਧਰ ਪਰਲੇ ਪਾਸੇ ਵੱਟ ਨਾਲ ਖਾਲ ਪਾਉਣਾ, ਉਧਰ ਜਿੰਦਰੇ ਵਾਲੇ ਪਾ ਦੇ ਹੱਥਾਂ ਵਾਲੇ ਜਿੰਦਰੇ ਨਾਲ। ਆਹ ਮਸ਼ੀਨ ਵਧੀਆ, ਨਾਲੇ ਇਹਦੀ ਵੱਟ ਜਿੰਨੀ ਮਰਜ਼ੀ ਭਰ ਦੋ ਪਾਣੀ ਨਾਲ, ਖਾਲੀ ਇਹਦੀ ਜਿੰਨੀ ਮਰਜ਼ੀ ਭਰ ਦੋ, ਫੁੱਲ ਕਰ ਜਾਏ ਤਾਂ ਤੱਕ। ਇਹਦੀਆਂ ਤਾਹਾਂ ਤੱਕ ਹੀ ਕਰਨੀਆਂ ਪੈਂਦੀਆਂ ਨੇ ਸਿਰੇ ਤੱਕ ਹਨਾ, ਕਿਉਂਕਿ ਦੂਜੀ ਵੱਟ ਦਾ ਇਹ ਡਰ ਹੁੰਦਾ ਉਹ ਢਲਣ ਲੱਗ ਜਾਂਦੀ ਆ ਵੱਧ ਪਾਣੀ ਨਾਲ। ਉਹ 'ਚ ਥੋੜ੍ਹਾ ਥੋੜ੍ਹਾ ਕਰਕੇ ਜਿਉਂ ਜਿਉਂ ਪੱਕੀ ਜਾਂਦੀ ਆ ਉਹ, ਤਿਉਂ ਤਿਉਂ ਵੱਧ ਪਾਣੀ ਲੱਗਦਾ ਉਹਨੂੰ। ਇਹਨੂੰ ਸਿਰੇ ਤੱਕ ਚਾੜ੍ਹਦੇ ਨਾ, ਢਲਦੀ ਢੁਲਦੀ ਨਹੀਂ ਹੈਗੀ, ਟੁੱਟਣ ਦਾ ਕੋਈ ਡਰ ਨਹੀਂ ਹੁੰਦਾ। ਡੂੰਘੀ ਬਹੁਤ ਆ ਖਾਲੀ ਇਹ, ਚੈੱਕ ਕਰੋ ਤੁਸੀਂ, ਇਹਦਾ ਗੋਡੇ ਜਿਹੇ ਤਾਂ ਊਂ ਵਗ ਜਾਂਦੀ ਆ। ਇਹਦਾ ਫੁੱਲ ਨਾਲੇ ਫੁੱਲ ਭਰਨਾ ਪੈਂਦਾ ਇਹਦੇ ਸਾਰੇ ਸਲਾਬ ਤਾਂ ਆ ਜਾਂਦੀ ਆ ਫਿਰ ਹਨਾ। ਬਾਕੀ ਤੁਹਾਨੂੰ ਵੱਧ ਪਤਾ ਹੋਣਾ, ਤੁਸੀਂ ਲਾਉਂਦੇ ਰਹੇ ਹੋ ਪਹਿਲਾਂ ਦੇ। ਤੇ ਜੇ ਆਪਾਂ ਪਹਿਲੀ ਵਾਰੀ ਦਾ ਬੀਜ ਬੂ ਤਿਆਰ ਕਰ ਲਈਏ, ਕੋਈ ਨਹੀਂ ਆਪਾਂ ਚਲਾ ਦਾਂਗੇ ਕੰਮ, ਗਾਹਾਂ ਵਧਾਵਾਂਗੇ ਹੁਣ ਹੌਲੀ ਹੌਲੀ। ਰੱਬ ਸੁੱਖ ਰੱਖੇ, ਇਹੀ ਕੰਮ ਤੇ ਆਉਣਾ ਆਪਾਂ। ਲਓ ਜੀ ਮਿੱਤਰੋ, ਖਾਲ ਕੱਢੀ ਜਾਂਦੇ ਆ ਹੁਣ। ਕੱਲ੍ਹ ਹੀ ਲੈ ਲਿਆ ਪੰਗਾ ਇੱਥੇ ਪਾਸਿਆਂ ਤੇ ਨਾ, ਉਧਰਲੇ ਪਾਸੇ ਦਾ ਰੋਟਾਵੇਟਰ ਮਾਰਤਾ, ਇੱਧਰ ਖਾਲ ਪਾਉਣਾ ਇੱਧਰ ਭੁੱਲ ਗਏ। ਇੱਧਰ ਦੋ ਗੇੜੇ ਲਵਾਏ ਨੇ ਇੱਥੇ, ਤੀਜਾ ਗੇੜਾ ਇੱਥੇ ਮਸ਼ੀਨ ਦਾ ਲੱਗਦਾ ਸੀ, ਇੱਧਰ ਰੋਟਾਵੇਟਰ ਮਾਰਿਆ ਨਹੀਂ। ਨਾ ਇੱਥੇ ਹੁਣ ਹੱਥਾਂ ਵਾਲਾ ਜਿੰਦਰਾ ਚੱਲਦਾ, ਨਾ ਇੱਥੇ ਵੱਟਾਂ ਵਾਲਾ ਜਿੰਦਰਾ ਚੱਲਣਾ। ਹੁਣ ਕਹੀ ਨਾਲ ਲੱਗੇ ਹੋਏ। ਪਹਿਲਾਂ ਥੋੜ੍ਹੀ ਥੋੜ੍ਹੀ ਜਿੰਦਰੇ ਨਾਲ ਚਾੜ੍ਹਤੀ ਹੱਥਾਂ ਨਾਲ ਜਿੰਨੀ ਚੜ੍ਹੀ, ਬਾਕੀ ਪੱਕਾ ਥਾਂ ਹੈ, ਕਹੀ ਨਾਲ ਪੱਟ ਕੇ ਚਾੜ੍ਹਨਾ ਪੈਂਦਾ। ਬਾਕੀ ਆ ਵੱਟਾਂ ਦੇ ਨੱਕੇ ਰਹਿ ਗਏ ਖੋਲ੍ਹਣ ਵਾਲੇ ਬਸ। ਇਹ ਦੇਖਦੇ ਆ ਕੱਲ੍ਹ ਨੂੰ ਪਾਣੀ ਜਦੋਂ ਛੱਡਣਾ ਉਦੋਂ ਖੁੱਲ੍ਹ ਜਾਣਗੇ ਤਾਂ, ਇਹਦਾ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਲੱਗਿਆ ਹੋਇਆ ਕੰਮ ਪੂਰੇ ਜ਼ੋਰਾਂ ਤੇ ਆ ਹੁਣ। ਦੁਪਹਿਰਾ ਹੋਇਆ ਪਿਆ, 1 ਵੱਜ ਗਿਆ ਪੂਰਾ ਟੀਟ ਦੁਪਹਿਰਾ। ਹਵਾ ਚੱਲਦੀ ਠੰਡੀ ਠੰਡੀ ਤਾਂ ਕਰਕੇ ਚੱਲੀ ਜਾਂਦਾ, ਨਹੀਂ ਤਾਂ ਕੰਮ ਜ਼ੋਰ ਵਾਲਾ ਹੀ ਹੈ। ਮਿੱਤਰੋ ਖਾਲ ਅੱਜ ਹੈਗਾ, ਅੱਜ ਤੀਜਾ ਦਿਨ, ਠੀਕ ਆ। ਕੱਲ੍ਹ ਆਪਾਂ ਖਾਲ ਆ ਕੱਢ ਗਏ ਸੀਗੇ ਤੇ ਅੱਜ ਹੁਣ ਲਾਈਟ ਆਈ ਹੋਈ ਆ, ਕਰਦਾ ਉਧਰੋਂ ਨੱਕੇ ਨੁੱਕੇ ਸੈੱਟ ਉਹ, ਤੇ ਆਪਾਂ ਖਾਲੀਆਂ ਕੱਢ ਲਈਏ ਵਿੱਚੋਂ। ਇਹਦੇ ਆਪਾਂ ਬਣਾਵਾਂਗੇ ਦੋ ਕਿਆਰੇ ਸਾਰੇ ਦੇ। ਉਹ ਦੋ ਬਣਾਉਣੇ ਆ ਕਿ ਤਿੰਨ?
ਤੇ ਆਹ ਦੇਖੋ ਖਾਲ ਤੁਸੀਂ ਪਿਆ ਨਾ ਚਿਣਿਆ, ਲੱਗ ਤਾਂ ਗਿਆ ਟਾਈਮ ਗੱਲ ਕਰ ਚਿਣਤਾ। ਇਹ ਤਾਂ ਉਹ ਗੱਲ ਹੋ ਗਈ ਨਾ ਜਿਵੇਂ ਪਹਿਲਾਂ ਵਾਲੇ ਜ਼ਮਾਨੇ 'ਚ ਉਹ ਨਹੀਂ ਸੀ ਕਹਿੰਦੇ ਹੁੰਦੇ ਵੀ, ਕਹਿੰਦੇ ਵੀ ਖੂੰਜੇ ਖਾਂਜੇ ਕਹਿੰਦੇ ਵਧੀਆ ਕੱਢੇ ਹੋਏ ਨੇ, ਘੜ ਘੁੜ ਕੇ ਰੱਖਦਾ ਜਿਹੜਾ, ਹਨਾ। ਕਹਿੰਦੇ ਵੀ ਰਿਸ਼ਤਾ ਇਹਨਾਂ ਦੀ ਕਰਨਾ, ਜ਼ਮੀਨ ਚਾਹੇ ਘੱਟ ਹੀ ਆ। ਹੁਣ ਤਾਂ ਅਗਲਾ ਐਂ ਕਹਿੰਦਾ, ਐਂ ਥੋੜ੍ਹੀ ਦੇਖਦਾ ਵੀ ਸਫਾਈ ਚੈੱਕ ਕਰੋ ਤੁਸੀਂ ਦੇਖੋ, ਹਨਾ। ਹੁਣ ਤਾਂ ਅਗਲਾ ਐਂ ਕਹਿੰਦਾ ਆਹ ਸਮਾਨ ਸਮੂਨ ਖਾ ਕੇ ਰੱਜ ਕੇ ਲੱਗੇ ਹੋਣਗੇ। ਚੱਲ ਆਹ ਕੱਢ ਦਈਏ ਮਿੱਤਰੋ ਆਪਾਂ ਖਾਲੀਆਂ ਖੂਲੀਆਂ, ਜਿਵੇਂ ਆਹ ਨੱਕੇ ਨੁੱਕੇ ਸਾਰੇ ਕੱਢ ਦਈਏ ਕਿਰਾਂ। ਦੋ ਖਾਲੀਆਂ ਬਣਾ ਲਾ, ਦੋ ਮਤਲਬ ਇਹਦੇ ਦੋ ਬਾਰੀਆਂ ਚ ਰਮ ਜੂ ਇਹ। ਤਾਂ ਕੱਢ ਕੇ ਮਿਲਦੇ ਆ, ਪਾਣੀ ਪੂਣੀ ਛੱਡ ਲਈਏ ਫਿਰ। ਲਓ ਜੀ ਮਿੱਤਰੋ, ਛੱਡਤਾ ਸੀ ਪਾਣੀ। ਕਿਆਰੇ ਤਿੰਨ ਕਰ ਲਏ ਇਹਦੇ। ਆਹ ਤਾਂ ਭਰ ਗਿਆ ਇੱਕ ਤਾਂ, ਭਰਿਆ ਵਰਗਾ ਹੀ ਆ। ਸਾਨੂੰ ਐਂ ਵੀ ਟੀਸੀ ਲੱਗ ਜੇ। ਖਾਲ ਬਾਹਲੇ ਵੱਡੇ ਨੇ ਇਹਦੇ। ਵੱਢਦੇ ਆ ਬਸ ਥੋੜ੍ਹੇ ਟਾਈਮ ਤੱਕ, 5-4 ਮਿੰਟਾਂ ਨੂੰ ਵੱਢਦੇ ਆ, 10 ਮਿੰਟਾਂ ਨੂੰ। ਲਓ ਜੀ ਮਿੱਤਰੋ, ਇਹ ਤਿੰਨ ਕਿਆਰੇ ਜਿਹੇ ਬਣਾਤੇ ਸੀਗੇ ਇਹਦੇ, ਤੇ ਆ ਦੂਜਾ ਵੀ ਭਰ ਗਿਆ। ਪਹਿਲਾ ਇੱਥੋਂ ਤੱਕ ਆ, ਦੂਜਾ ਉੱਥੋਂ ਤੱਕ ਆ। ਵਧੀਆ ਫੁੱਲ ਤਾਹਾਂ ਤੱਕ ਕਰਕੇ ਲਾਉਣੇ ਆ। ਸੁਣੀ ਹੈ ਗੱਲ, ਕਹਿੰਦੇ ਵੀ ਇਹ ਚ ਕਿਉਂ ਇਹ ਵੱਟਾਂ ਢਲਦੀਆਂ ਨਹੀਂ ਨਾ ਹੈਗਾ, ਢਲਦੀਆਂ ਨਹੀਂ ਇਹ, ਤਾਂ ਕਰਕੇ ਜਿੰਨਾ ਮਰਜ਼ੀ ਪਾਣੀ ਪਾ ਦੇਗਾ, ਕੋਈ ਚੱਕਰ ਨਹੀਂ ਹੈਗਾ। ਜਿਹੜੀ ਕੱਲੀ ਕੈਰੀ ਵੱਟ ਹੁੰਦੀ ਆ, ਉਹ ਢਲਦੀ ਹੁੰਦੀ ਆ, ਉਹ ਚ ਕਹਿੰਦੇ ਪਤਲਾ ਪਤਲਾ ਪਾਣੀ ਲਾਉਣਾ ਪੈਂਦਾ, ਉਹ ਚ ਸਲਾਬ ਛੇਤੀ ਚੜ੍ਹ ਜਾਂਦੀ ਆ, ਕਿ ਉਹ ਮੋਟੀ ਵਾਲੀ ਹੁੰਦੀ ਆ ਇਹ ਵਾਲੀ। ਤੇ ਉਹ ਛੱਡੀ ਜਾਂਦਾ ਹੁਣ, ਬਸ ਆਖਰੀ ਰਹਿ ਗਿਆ। ਲਾਈਟ ਦਾ ਵੀ ਸਵਾ ਘੰਟੇ ਰਹਿ ਗਿਆ, ਦੇਖਦੇ ਆ ਭਰਦਾ ਕਿ ਨਹੀਂ। ਕੱਲ੍ਹ ਛੱਡ ਜਾਏ, ਘੰਟਾ ਲੱਗ ਜੂਗਾ। ਕੱਲ੍ਹ ਨੂੰ ਆਪਾਂ ਵੱਢਣੀ ਆ ਜੀਰੀ ਉੱਧਰਲੀ ਆਪਣੀ ਮੱਕੀ ਵਾਲੇ ਵਾਹਣ ਵਾਲੀ, ਤੇ ਜੀਰੀ ਵੱਢਾਂਗੇ। ਹੁਣ ਇਹਦੀ ਵੀਡੀਓ ਪਾਵਾਂਗੇ ਆਪਾਂ, ਸਪਰੇਅ ਸਪਰੂ ਕਰਨ ਵਾਲੀ ਹੋਈ ਜਾਂ ਨਿਕਲ ਨੁਕਲ ਆਇਆ ਨਾ, ਫਿਰ ਦਿਖਾਵਾਂਗੇ ਤੁਹਾਨੂੰ ਕੀ ਗੱਲਬਾਤ ਆ। ਬੀ ਥੋੜ੍ਹਾ ਜਿਹਾ, ਬੀ ਦਾ ਚੱਕਰ ਪਿਆ ਸੀ ਆਪਾਂ ਨੂੰ ਐਤਕੀ, ਤੇ ਗਾਹਾਂ ਨੂੰ ਨਹੀਂ ਆਪਾਂ ਪੈਣ ਦਿੰਦੇ। ਚਲੋ ਹੋ ਜਾਂਦਾ ਕਦੇ ਕਦੇ, ਹਨਾ। ਤੇ ਗਾਹਾਂ ਨੂੰ ਆਪਾਂ ਥੋੜ੍ਹਾ ਜਿਹਾ ਵਾਹਣ ਵੀ ਵੱਧ ਬੀਜਾਂਗੇ, ਮੰਨ ਕੇ ਚੱਲੋ ਉਹ ਵੱਧ ਬੀਜਣਾ ਹੀ ਆ। ਗਾਹਾਂ ਨੂੰ ਦੱਸਾਂ ਵੀ ਕਿੰਨਾ ਬੀਜਣਾ ਐਤਕੀ, ਬੀਜ ਤਿਆਰ ਕਰ ਲਈਏ ਆਪਦਾ। ਕਿਉਂਕਿ ਇਹਦਾ ਮਿੱਤਰੋ ਇਹੀ ਪੰਗਾ ਹੁੰਦਾ, ਬੀਜ ਥੋੜ੍ਹਾ ਮਹਿੰਗਾ ਆਉਂਦਾ ਇਹਦਾ, ਤੇ ਇਹ ਤੋਂ ਬਾਅਦ ਬੀਜ ਤਿਆਰ ਹੋ ਜਾਊਗਾ, ਫਿਰ ਜਿੰਨਾ ਮਰਜ਼ੀ ਵਾਹਣ ਬੀਜੀ ਆ। ਮੰਨ ਕੇ ਚੱਲੋ ਵੀ ਉਹੀ ਗੱਲ ਵੀ ਇੱਕ ਕਿੱਲੇ ਚੋਂ ਬੀਜ ਨਿਕਲਿਆ ਤਿੰਨ ਕੁ ਕਿੱਲਿਆਂ ਦਾ, ਤਿੰਨਾਂ ਕੁ ਕਿੱਲਿਆਂ ਦਾ ਬੀਜ ਨਿਕਲਿਆ ਆਉਂਦਾ, ਬਾਕੀ ਹੋਰ ਸਮਾਨ ਰਾਸ਼ਨ ਰੂਸ਼ਨ ਵਿਕ ਬੁੱਕ ਜਾਂਦਾ ਹਨਾ ਮਾੜਾ ਮੋਟਾ।
ਤੇ ਚਲੋ ਠੀਕ ਆ ਮਿੱਤਰੋ, ਆਪਾਂ ਇਹਦੂ ਅਗਲਾ ਬਲੌਗ ਆਪਾਂ ਕੱਲ੍ਹ ਨੂੰ ਵੱਢਣੀ ਆ ਜੀਰੀ। ਖੜੇ ਆਪਣੇ 12-13 ਕਿੱਲੇ ਹਜੇ ਮੱਕੀ ਵਾਲੇ। ਤੇ ਚਲੋ ਠੀਕ ਆ ਜੀ, ਕਿਵੇਂ ਲੱਗਿਆ ਤੇ ਕਿਹਨੇ ਕਿਹਨੇ ਆਲੂ ਬੀਜਿਆ ਤੇ ਕਿਹੋ ਜਿਹਾ ਕੰਮ ਆ ਹਨਾ। ਕੰਮ ਤਾਂ ਆਪਾਂ ਕਰਨਾ ਹੀ ਆ, ਕਿਹੋ ਜਿਹਾ ਜਿਹੋ ਜਿਹਾ ਵੀ ਹੋਵੇ, ਕਰਨਾ ਤਾਂ ਕਰਨਾ ਹੀ ਆ ਹੁਣ। ਤੇ ਦੱਸੀ ਜਾਓ ਜੇ ਕਿੱਥੇ ਮਾੜੀ ਮੋਟੀ ਤੁਹਾਨੂੰ ਗਲਤੀ ਲੱਗੀ ਸਾਡੀ, ਕਿਉਂ ਪਹਿਲੀ ਵਾਰੀ ਬੀਜੇ ਆ, ਗਲਤੀ ਲੱਗੀ ਤਾਂ ਦੱਸੀ ਜਾਓ ਕਮੈਂਟ ਕਮੈਂਟ ਕਰਕੇ ਨਾ, ਬਈ ਐਂ ਨਹੀਂ ਵੀ ਐਂ ਗੱਲਬਾਤ ਆ ਹਨਾ, ਵੀ ਐਂ ਨਹੀਂ ਕਰਨਾ, ਸਪਰੇਆਂ ਸਪਰੂਆਂ ਆ ਕਈ ਵਾਰੀ ਹੋ ਜਾਂਦਾ। ਚਲੋ ਐਂ ਤਾਂ ਪੁੱਛਦੇ ਹੀ ਰਹਿੰਦੇ ਆਪਾਂ। ਤੇ ਬਾਕੀ ਤੁਹਾਨੂੰ ਕੋਈ ਵੀ ਲੱਗਿਆ ਗਲਤੀ ਹਨਾ ਆਪਣੇ 'ਚ, ਤੁਸੀਂ ਦੱਸ ਦਿਓ ਨਾਲ ਨਾਲ ਕਮੈਂਟ 'ਚ। ਤੇ ਚਲੋ ਠੀਕ ਆ ਜੀ, ਧੰਨਵਾਦ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਲਾਈਕ ਵੀ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਗਲਤੀ ਗੁਲਤੀ ਕੋਈ। ਤੇ ਚਲੋ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।